ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਕਾਰਵਾਈ ਹੋਰ ਤੇਜ਼ ਕਰ ਦਿੱਤੀ ਹੈ ਤੇ ਅੱਜ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇਗੀ। ਤੇ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਨੇ ਇੱਕ ਹੋਰ ਵੱਡਾ ਐਕਸ਼ਨ ਤੇ ਹੋਰ ਵੱਡਾ ਕਦਮ ਅੱਗੇ ਵਧਾ ਲਿਆ ਹੈ ਤੇ ਜਿਸ ਤੋਂ ਬਾਅਦ ਬਿਆਨਾਂ ਦੇ ਆਧਾਰ ਤੇ ਅਗਲਾ ਕਦਮ ਚੁੱਕਿਆ ਹੈ। ਤੇ ਜਿਸ ਤੋਂ ਬਾਅਦ ਹੁਣ ਪੰਜਾਬ, ਹਿਮਾਚਲ, ਹਰਿਆਣਾ ਦੇ ਵਿੱਚ ਜਿੰਨੇ ਵੀ ਬਿਕਰਮ ਮਜੀਠੀਆ ਦੇ ਜਿਹੜੇ ਕਿ ਟਿਕਾਣਿਆਂ ਦੇ ਉੱਤੇ ਸਾਰੇ ਪਾਸੇ ਛਾਪੇਮਾਰੀ ਕੀਤੀ ਜਾਵੇਗੀ ਤੇ ਉੱਥੇ ਹੀ ਕੋਈ ਵੱਡਾ ਜਿਹੜਾ ਕਿ ਐਕਸ਼ਨ ਵਿਜੀਲੈਂਸ ਕਰ ਸਕਦੀ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵਿਜੀਲੈਂਸ ਨੇ ਘਰ ਰੇਡ ਮਾਰੀ ਤੇ ਜਿਸ ਤੋਂ ਬਾਅਦ ਛਾਪੇਮਾਰੀ ਦੌਰਾਨ ਕੁਝ ਚੀਜ਼ਾਂ ਬਰਾਮਦ ਹੋਈਆਂ ਤੇ ਉੱਥੇ ਹੀ ਕੁਝ ਸਮੇਂ ਬਾਅਦ ਵਿਜੀਲੈਂਸ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲੈਂਦੀ ਆ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਬਿਕਰਮ ਮਜੀਠੀਆ ਨੂੰ ਜਿਹੜਾ ਕਿ ਸੱਤ ਦਿਨਾਂ ਦੇ ਰਿਮਾਂਡ ਦੇ ਉੱਤੇ ਲਿਆਂਦਾ ਗਿਆ ਹੈ ਤੇ ਵਿਜੀਲੈਂਸ ਲਗਾਤਾਰ ਇੱਕ ਤੋਂ ਇੱਕ ਕਦਮ ਅੱਗੇ ਚੱਲ ਰਹੀ ਹੈ, ਵੱਡੀ ਕਾਰਵਾਈ ਤੱਕ ਹੋਣ ਦੀ ਤਿਆਰੀ ਹੈ। ਤੇ ਦੂਜੇ ਪਾਸੇ ਉੱਥੇ ਹੀ ਬਿਕਰਮ ਮਜੀਠੀਆ ਨੂੰ ਲੈ ਕੇ ਪਹਿਲਾਂ ਦੱਸ ਦਈਏ ਕਿ ਸਾਬਕਾ ਡੀਜੀਪੀ ਨੂੰ ਸੱਦਿਆ ਗਿਆ ਤੇ ਉਸ ਤੋਂ ਬਾਅਦ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਨੂੰ ਜਿਹੜਾ ਕਿ ਸੱਦ ਲਿਆ ਗਿਆ, ਬਿਆਨ ਦਿੱਤੇ ਗਏ ਤੇ ਉਹ ਕੱਲ ਜਿਹੜਾ ਕਿ ਉਹਨਾਂ ਦੇ ਸਾਬਕਾ ਪੀਏ ਜਿਹੜੇ ਕਿ ਤਲਵੀਰ ਗਿੱਲ ਦੇ ਵੀ ਘਰ ਵਿਜੀਲੈਂਸ ਪਹੁੰਚੀ ਤੇ ਉੱਥੇ ਹੀ ਉਹਨਾਂ ਦੇ ਨਾਲ ਬਿਆਨ ਜਿਹੜੇ ਕਿ ਉਹਨਾਂ ਦੇ ਲਏ ਗਏ ਤੇ ਉਸ ਤੋਂ ਬਾਅਦ ਬੋਨੀ ਅਜਨਾਲਾ ਨੂੰ ਵੀ ਜਿਹੜਾ ਕਿ ਵਿਜੀਲੈਂਸ ਨੇ ਸੱਦਿਆ ਤੇ ਜਿਸ ਤੋਂ ਬਾਅਦ ਸਾਰਿਆਂ ਦੇ ਇੱਕ ਇੱਕ ਕਰਕੇ ਜਿਹੜੀ ਕਿ ਐਂਟਰੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਬਿਕਰਮ ਮਜੀਠੀਆ ਨੂੰ ਲੈ ਕੇ ਅੱਜ ਇੱਕ ਹੋਰ ਵੱਡੀ ਅਪਡੇਟ ਇਹ ਹੈ ਕਿ ਅੱਜ ਜਿੰਨੇ ਵੀ ਬਿਕਰਮ ਮਜੀਠੀਆ ਦੇ ਟਿਕਾਣੇ ਨੇ ਉਹਨਾਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਵਿਜੀਲੈਂਸ ਕੋਈ ਵੱਡਾ ਐਕਸ਼ਨ ਲੈ ਸਕਦੀ ਹੈ। ਤੇ ਇੱਕ ਹੋਰ ਕਦਮ ਜਿਹੜਾ ਕਿ ਵਿਜੀਲੈਂਸ ਨੇ ਅੱਗੇ ਵਧਾਇਆ ਹੈ ਤੇ ਅੱਜ ਪੰਜਾਬ, ਹਿਮਾਚਲ ਦੇ ਵਿੱਚ ਜਿੰਨੇ ਵੀ ਬਿਕਰਮ ਮਜੀਠੀਆ ਦੇ ਟਿਕਾਣੇ ਨੇ ਉਸ ਦੇ ਉੱਤੇ ਸਾਰਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਕੋਈ ਵੱਡੀ ਕਾਰਵਾਈ ਜਾਂ ਵੱਡਾ ਐਕਸ਼ਨ ਵਿਜੀਲੈਂਸ ਲੈ ਸਕਦੀ ਹੈ। ਦੇ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਨੇ ਇੱਕ ਹੋਰ ਵੱਡਾ ਐਕਸ਼ਨ ਤੇ ਹੋਰ ਵੱਡਾ ਕਦਮ ਅੱਗੇ ਵਧਾ ਲਿਆ ਹੈ ਤੇ ਜਿਸ ਤੋਂ ਬਾਅਦ ਬਿਆਨਾਂ ਦੇ ਆਧਾਰ ਤੇ ਅਗਲਾ ਕਦਮ ਚੁੱਕਿਆ ਹੈ ਤੇ ਜਿਸ ਤੋਂ ਬਾਅਦ ਹੁਣ ਪੰਜਾਬ, ਹਿਮਾਚਲ, ਹਰਿਆਣਾ ਦੇ ਵਿੱਚ ਜਿੰਨੇ ਵੀ ਬਿਕਰਮ ਮਜੀਠੀਆ ਦੇ ਜਿਹੜੇ ਕਿ ਟਿਕਾਣਿਆਂ ਦੇ ਉੱਤੇ ਸਾਰੇ ਪਾਸੇ ਛਾਪੇਮਾਰੀ ਕੀਤੀ ਜਾਵੇਗੀ ਤੇ ਉੱਥੇ ਹੀ ਕੋਈ ਵੱਡਾ ਜਿਹੜਾ ਕਿ ਐਕਸ਼ਨ ਵਿਜੀਲੈਂਸ ਕਰ ਸਕਦੀ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵਿਜੀਲੈਂਸ ਨੇ ਘਰ ਰੇਡ ਮਾਰੀ ਤੇ ਜਿਸ ਤੋਂ ਬਾਅਦ ਛਾਪੇਮਾਰੀ ਦੌਰਾਨ ਕੁਝ ਚੀਜ਼ਾਂ ਬਰਾਮਦ ਹੋਈਆਂ ਤੇ ਉੱਥੇ ਹੀ ਕੁਝ ਸਮੇਂ ਬਾਅਦ ਵਿਜੀਲੈਂਸ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲੈਂਦੀ ਆ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਬਿਕਰਮ ਮਜੀਠੀਆ ਨੂੰ ਜਿਹੜਾ ਕਿ ਸੱਤ ਦਿਨਾਂ ਦੇ ਰਿਮਾਂਡ ਦੇ ਉੱਤੇ ਲਿਆਂਦਾ ਗਿਆ ਹੈ ਤੇ ਵਿਜੀਲੈਂਸ ਲਗਾਤਾਰ ਇੱਕ ਤੋਂ ਇੱਕ ਕਦਮ ਅੱਗੇ ਚੱਲ ਰਹੀ ਹੈ, ਵੱਡੀ ਕਾਰਵਾਈ ਤੱਕ ਹੋਣ ਦੀ ਤਿਆਰੀ ਹੈ। ਤੇ ਦੂਜੇ ਪਾਸੇ ਉੱਥੇ ਹੀ ਬਿਕਰਮ ਮਜੀਠੀਆ ਨੂੰ ਲੈ ਕੇ ਪਹਿਲਾਂ ਦੱਸ ਦਈਏ ਕਿ ਸਾਬਕਾ ਡੀਜੀਪੀ ਨੂੰ ਸੱਦਿਆ ਗਿਆ ਤੇ ਉਸ ਤੋਂ ਬਾਅਦ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਨੂੰ ਜਿਹੜਾ ਕਿ ਸੱਦ ਲਿਆ ਗਿਆ, ਬਿਆਨ ਦਿੱਤੇ ਗਏ। ਤੇ ਉਹ ਕੱਲ ਜਿਹੜਾ ਕਿ ਉਹਨਾਂ ਦੇ ਸਾਬਕਾ ਪੀਏ ਜਿਹੜੇ ਕਿ ਤਲਵੀਰ ਗਿੱਲ ਦੇ ਵੀ ਘਰ ਵਿਜੀਲੈਂਸ ਪਹੁੰਚੀ ਤੇ ਉੱਥੇ ਹੀ ਉਹਨਾਂ ਦੇ ਨਾਲ ਬਿਆਨ ਜਿਹੜੇ ਕਿ ਉਹਨਾਂ ਦੇ ਲਏ ਗਏ। ਤੇ ਉਸ ਤੋਂ ਬਾਅਦ ਬੋਨੀ ਅਜਨਾਲਾ ਨੂੰ ਵੀ ਜਿਹੜਾ ਕਿ ਵਿਜੀਲੈਂਸ ਨੇ ਸੱਦਿਆ ਤੇ ਜਿਸ ਤੋਂ ਬਾਅਦ ਸਾਰਿਆਂ ਦੇ ਇੱਕ ਇੱਕ ਕਰਕੇ ਜਿਹੜੀ ਕਿ ਐਂਟਰੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਬਿਕਰਮ ਮਜੀਠੀਆ ਨੂੰ ਲੈ ਕੇ ਅੱਜ ਇੱਕ ਹੋਰ ਵੱਡੀ ਅਪਡੇਟ ਇਹ ਹੈ ਕਿ ਅੱਜ ਜਿੰਨੇ ਵੀ ਬਿਕਰਮ ਮਜੀਠੀਆ ਦੇ ਟਿਕਾਣੇ ਨੇ, ਉਹਨਾਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਵਿਜੀਲੈਂਸ ਕੋਈ ਵੱਡਾ ਐਕਸ਼ਨ ਲੈ ਸਕਦੀ ਹੈ। ਤੇ ਇੱਕ ਹੋਰ ਕਦਮ ਜਿਹੜਾ ਕਿ ਵਿਜੀਲੈਂਸ ਨੇ ਅੱਗੇ ਵਧਾਇਆ ਹੈ ਤੇ ਅੱਜ ਪੰਜਾਬ, ਹਿਮਾਚਲ ਦੇ ਵਿੱਚ ਜਿੰਨੇ ਵੀ ਬਿਕਰਮ ਮਜੀਠੀਆ ਦੇ ਟਿਕਾਣੇ ਨੇ, ਉਸ ਦੇ ਉੱਤੇ ਸਾਰਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਕੋਈ ਵੱਡੀ ਕਾਰਵਾਈ ਜਾਂ ਵੱਡਾ ਐਕਸ਼ਨ ਵਿਜੀਲੈਂਸ ਲੈ ਸਕਦੀ ਹੈ।